ਕਰਾਂਗੇ ਇਸ ਵਕਤ ਦੀ ਅਹਿਮ ਖਬਰ ਦੇ ਨਾਲ। ਦੱਸਦੇ ਕਿ ਮਾਨਸਾ ਜ਼ਿਲ੍ਹੇ ਦੇ ਪਿੰਡ ਜੋਗਾ ਦੇ ਵਿੱਚ ਇੱਕ ਪੁਰਾਣੇ ਖੂਹ ਦੇ ਵਿੱਚ ਵੀਹ ਸਾਲ ਦੀ ਕੁੜੀ ਦੀ ਲਾਸ਼ ਮਿਲੀ, ਜਿਹੜੀ ਹੈ ਡਿੱਗ ਗਈ ਤੇ ਪਾਣੀ ਦੇ ਵਿੱਚ ਲਾਪਤਾ ਪਿੰਡ ਵਾਸੀ ਉਸ ਦੀ ਭਾਲ ਕਰ ਰਹੇ ਨੇ। ਇੱਕ ਛੋਟੇ ਬੱਚੇ ਦੇ ਨਾਲ ਖੇਡਦੇ ਸਮੇਂ ਉਹ ਖੂਹ ਦੇ ਵਿੱਚ ਡਿੱਗੀ ਅਤੇ ਬੱਚੇ ਨੇ ਆਪਣੇ ਮਾਪਿਆਂ ਨੂੰ ਦੱਸਿਆ ਹੈ। ਫਿਲਹਾਲ ਮੌਕੇ ਤੇ ਤਹਿਸੀਲਦਾਰ, ਰੈਸਕਿਊ ਟੀਮ ਜਿਹੜੀ ਹੈ ਅਤੇ ਪੰਜਾਬ ਪੁਲਿਸ, ਡਾਕਟਰਾਂ ਦੀ ਟੀਮ ਪਹੁੰਚ ਚੁੱਕੀ ਹੈ, ਜਿਨ੍ਹਾਂ ਦੇ ਵੱਲੋਂ ਰੈਸਕਿਊ ਟੀਮ ਦੀ ਮਦਦ ਦੇ ਨਾਲ ਕੁੜੀ ਦੀ ਭਾਲ ਕੀਤੀ ਜਾ ਰਹੀ ਹੈ। ਤੇ ਮਾਨਸਾ ਜ਼ਿਲ੍ਹੇ ਦੇ ਵਿਖੇ ਜੋਗਾ ਦੇ ਵਿਖੇ ਜਿਹੜਾ ਹੈ ਇਹ ਹਾਦਸਾ ਵਾਪਰਿਆ ਹੈ। ਪੁਰਾਣੇ ਖੂਹ ਦੇ ਵਿੱਚ ਵੀਹ ਸਾਲ ਦੀ ਕੁੜੀ ਜਿਹੜੀ ਹੈ ਡਿੱਗੀ ਹੈ। ਛੋਟੇ ਜਿਹੇ ਬੱਚੇ ਦੇ ਨਾਲ ਉਹ ਖੇਡ ਰਹੀ ਸੀ, ਜਿਸ ਦੌਰਾਨ ਉਹ ਖੂਹ ਦੇ ਵਿੱਚ ਡਿੱਗੀ।
ਕੀ ਹੋਇਆ ਜਿਹੜੀ ਬੱਚੀ ਡਿੱਗੀ ਹੈ ਨਾ, ਕਿੰਨੀ ਕੁ ਉਮਰ ਸੀਗੀ ਤੇ ਕੀ ਕਾਰਨ ਬਣਿਆ ਸਾਰਾ ਇਹ?
ਇੱਕੀ ਸਾਲ ਦੀ ਸੀ।
ਇੱਕੀ ਸਾਲ ਦੀ ਸੀ। ਹਾਂ, ਤੇ
ਉਹ ਦੇਖਦੀ ਸੀ ਉਹਦਾ ਹੀ, ਉਹ ਤਿਲਕ ਤੁਲਕ ਗਈ ਹੋਣੀ।
ਹੂੰ ਤੁਸੀਂ ਆਏ ਨਹੀਂ ਸੀ ਘਰੇ?
ਘਰੇ ਨਹੀਂ ਸੀ ਮੈਂ। ਨਾ, ਮੈਂ ਤਾਂ ਕੰਮ ਕਰਨ ਗਈ ਹੋਈ ਸੀ।
ਅੱਛਾ, ਤਾਂ ਕਿਆ ਕਿਵੇਂ ਪਤਾ ਲੱਗਾ ਤੁਹਾਨੂੰ ਜਦੋਂ ਤੁਸੀਂ ਨਾ ਵੀ ਆਹ ਗੱਲ ਹੋਈ ਹੈ?
ਸਾਨੂੰ ਬੱਚਿਆਂ ਨੇ ਦੱਸਿਆ ਜੀ।
ਇਹ ਬੱਚੇ ਹੈਗੇ ਸੀ ਮੌਕੇ ਤੇ?
ਹਾਂਜੀ।
ਹਾਂ, ਤੇ ਕਿੱਥੋਂ ਪਹੁੰਚੀ ਸੀ ਲੜਕੀ ਆਪਣੀ ਇਹ?
ਕਿਸ਼ਨਪੁਰੇ ਤੋਂ ਸੀ, ਮੋਗੇ ਜ਼ਿਲ੍ਹੇ ਤੋਂ।
ਸੋਡੀ ਕੀ ਲੱਗਦੀ ਸੀ?
ਭਾਣਜੀ ਸੀ।
ਕਿੰਨੇ ਦਿਨ ਪਹਿਲਾਂ ਇੱਥੇ ਆਈ ਸੀਗੀ ਇਹ?
ਤਿੰਨ ਦਿਨ ਹੀ ਹੋਏ ਸੀ ਜੀ।
ਹੂੰ ਬਾਈ ਜੀ, ਇਹ ਆਪਣੇ ਮਗਰ ਨਾ ਖੂਹ ਹੈ ਪਿੱਛੇ, ਤੁਸੀਂ ਕਿਹਾ ਨਹੀਂ ਵੀ ਇਹਨੂੰ ਬੰਦ ਕੀਤਾ ਜਾਵੇ ਜਾਂ ਵੀ ਕੋਈ ਬੱਚੇ ਦਾ ਨੁਕਸਾਨ ਹੋ ਸਕਦਾ ਨਾ, ਅੱਜ ਉਹੀ ਗੱਲ ਹੋ ਗਈ।
ਕਿਹਾ ਕਿਹਾ ਜੀ, ਬਹੁਤ ਬਹੁਤ ਕਿਹਾ, ਕੋਈ ਨਹੀਂ ਗੱਲ ਸੁਣਦਾ ਜੀ।
ਹੂੰ ਤਾਂ ਹੁਣ ਕੀ ਇੱਥੇ ਜਿਹੜਾ ਸਾਰੇ ਪ੍ਰਸ਼ਾਸਨ ਪਹੁੰਚ ਗਿਆ ਨਾ, ਆ ਚੁੱਕੇ ਨੇ ਸਾਰੇ ਅਫਸਰ, ਆਪਾਂ ਕਹਿ ਦਈਏ ਅੱਜ ਵੱਡੀਆਂ ਵੱਡੀਆਂ ਗੱਲਾਂ ਕਰਨਗੇ, ਜੇ ਇਹ ਗੱਲਾਂ ਪਹਿਲਾਂ ਕਰ ਲੈਂਦੇ
ਹਾਂਜੀ।
ਤਾਂ ਮਾਪੇ ਨੂੰ ਇਤਲਾਹ ਦੇ ਦਿੱਤੀ ਜਿਹੜੇ ਪਿੰਡ ਸੀਗੇ ਇਹਨਾਂ ਦੇ ਇੱਥੇ।
ਹਾਂਜੀ ਹਾਂਜੀ ਦੱਸ।
ਹੂੰ। ਕੀ ਕਰਦੀ ਸੀ ਲੜਕੀ ਇਹ?
ਇਹ ਪਹਿਲਾਂ ਆਈਲੈਟਸ ਕਰਕੇ ਹਟੀ ਸੀ, ਬੈਂਡ ਘੱਟ ਸੀ, ਦਿਮਾਗੀ ਟੈਨਸ਼ਨ ਜੀ ਵੀ ਸੀ ਮਾੜੀ ਥੋੜੀ ਜਿਹੀ, ਤਾਂ ਕਰਕੇ ਇੱਥੇ ਛੱਡ ਗਈ।
ਅੱਛਾ, ਤੁਸੀਂ ਕਿੱਥੇ ਕੰਮ ਕੁੰਮ ਕਰਨ ਲੱਗ ਗਏ?
ਇੱਥੇ ਗੁਆਂਢੀਆਂ ਦੀ ਸੀ ਪੌਲੀ ਘਰੇ।
ਹਾਂਜੀ।
ਤਾਂ ਖੂਹ ਵਿੱਚ ਡਿੱਗੀ ਹੈ, ਕੀ ਕਾਰਨ ਪਤਾ ਲੱਗਿਆ?
ਹਾਂਜੀ, ਇਹ ਜੀ ਮਾਸੀ ਕੋਲੇ ਆਈ ਸੀ ਕੁੜੀ, ਮਾਸੀ ਕੋਲੇ ਆਈ ਸੀ। ਪਹਿਲਾਂ ਆਈਲੈਟਸ ਕਰਿਆ ਸੀ, ਇਹਦੇ ਬੈਂਡ ਨਹੀਂ ਆਈ ਸੀ ਵੀ ਮਾੜੀ ਮੋਟੀ ਤਾਂ ਟੈਨਸ਼ਨ ਜੀ ਹੈਗੀ ਸੀ। ਤਿੰਨ ਦਿਨ ਹੋਏ ਸੀ ਆਈ ਨੂੰ। ਮਾਸੀ ਕੋਲੇ ਆਈ ਸੀ, ਮਾਸੀ ਐਵੇਂ ਕਹਿੰਦੀ ਗਰੀਬ ਆ ਵਿਚਾਰੇ, ਆਈ ਆ ਇਹ ਜਿਹੜੇ ਮੁਸਲਮਾਨ ਲਾਈ ਹੁੰਦੇ ਆ। ਇਹ ਗਈ ਸੀ ਕੁੜੀ ਪੋਚੇ ਲਾਉਣ ਮਾਸੀ, ਤਾਂ ਉਹਨੇ ਸਬਜ਼ੀ ਵੀ ਬਣਾਈ ਹੈ, ਰੋਟੀ ਵੀ ਬਣਾਈ ਹੈ ਕੁੜੀ ਨੇ। ਉਹ ਤੋਂ ਬਾਅਦ ਜਵਾਕਾਂ ਨੂੰ ਕਹਿੰਦੀ ਆਪਾਂ ਇੱਧਰ ਦੇਖੀਏ ਹੈ।
ਖੂਹ ਬਣਿਆ ਹੋਇਆ
ਹਾਂ, ਖੂਹ ਬਣਿਆ, ਖੂਹ ਤਾਂ ਬਈ ਇਹ ਚਾਲੀ ਪੰਜਾਹ ਸਾਲ ਦਾ ਹੀ ਹੈ। ਇਹਨਾਂ ਨੇ ਪੰਚ ਸਾਡੇ ਆ ਕੇ ਵੋਟਾਂ ਹੀ ਪਾਈਆਂ, ਅਸੀਂ ਪਵਾਈਆਂ ਵੋਟਾਂ ਕਹਿ ਕੇ ਸਾਡਾ ਖੂਹ ਸਾਡੀ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ ਮੈਂਬਰ ਨੇ।
ਵੀ ਇਹਨੂੰ ਬੰਦ ਕੀਤਾ ਜਾਵੇ।
ਹਾਂ, ਵੀ ਕਿਹੜਾ ਬਦਬਾ ਕੇ ਜਾਲ ਜੂਲ ਪਾ ਦੇ, ਸਮਝ ਲਾ।
ਹਾਂ।
ਤੇ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਜਵਾਕ ਭਾਈ ਦੋ ਕੁੜੀਆਂ ਪਰਲੇ ਘਰ ਵਾਲਿਆਂ ਦੇ ਵੀ, ਇਹਨਾਂ ਦੇ ਜਵਾਕ ਸਾਰੇ ਇਹਨਾਂ ਇੱਥੇ ਹੈ।